ਹਾਂਜੀ, ਅੱਜ ਗੱਲਾਂ ਕਰਾਂਗੇ ਜੀ ਆਪਾਂ ਡੋਨਾਲਡ ਟਰੰਪ ਵੱਲੋਂ ਜਿਹੜਾ ਭਾਰਤੀਆਂ ਨੂੰ ਦੇਸ਼ ਨਿਕਾਲਾ ਦਿੱਤਾ ਜਾ ਰਿਹਾ ਹੈ। ਬਹੁਤ ਜਲਦੀ ਬਣਦੇ ਸਾਰ ਡੋਨਾਲਡ ਟਰੰਪ ਜਿਹੜੇ ਨੇ ਉਹ ਐਕਸ਼ਨ ਮੂਡ ਦੇ ਵਿੱਚ ਨੇ ਅਤੇ ਸੀ ਸੈਵਨਟੀਨ ਜਹਾਜ਼ ਦੇ ਰਾਹੀਂ, ਜੋ ਅਮਰੀਕਾ ਦੇ ਆ ਫੌਜੀ ਜਹਾਜ਼ ਹੈਗਾ, ਉਸ ਦੇ ਰਾਹੀਂ ਅਮਰੀਕਾ ਤੋਂ ਸ੍ਰੀ ਗੁਰੂ ਰਾਮਦਾਸ ਏਅਰਪੋਰਟ ਸ੍ਰੀ ਅੰਮ੍ਰਿਤਸਰ ਸਾਹਿਬ ਅੱਜ ਉਹਨਾਂ ਨੂੰ ਭਾਰਤੀਆਂ ਨੂੰ ਦੋ ਸੌ ਪੰਜ ਭਾਰਤੀਆਂ ਨੂੰ ਜਿਹੜਾ ਆ ਉਹ ਇੱਥੇ ਲਿਆਂਦਾ ਜਾ ਰਿਹਾ ਹੈ। ਅਤੇ ਪੁਲਿਸ ਪ੍ਰਸ਼ਾਸਨ ਵੱਲੋਂ ਵੀ ਬਹੁਤ ਸਖਤ ਜਿਹੜੇ ਪ੍ਰਬੰਧ ਆ ਉਹ ਇੱਥੇ ਏਅਰਪੋਰਟ 'ਤੇ ਕੀਤੇ ਹੋਏ ਆ। ਜੇ ਉਹਨਾਂ ਭਾਰਤੀਆਂ ਦੇ ਵਿੱਚੋਂ ਕੋਈ ਵੀ ਕ੍ਰਿਮੀਨਲ ਨਿਕਲਦਾ ਹੈ ਤਾਂ ਉਸ ਨੂੰ ਅਰੈਸਟ ਕੀਤਾ ਜਾ ਸਕਦਾ ਆ, ਪੁੱਛਗਿੱਛ ਕੀਤੀ ਜਾ ਸਕਦੀ ਹੈ। ਸੋ ਟਰੰਪ ਜਿਹੜਾ ਆ ਪੂਰੇ ਐਕਸ਼ਨ ਮੋਡ ਦੇ ਵਿੱਚ ਹੈ ਅਤੇ ਜਿਹੜੇ ਪੇਪਰਲੈਸ ਸਾਡੇ ਨੌਜਵਾਨ ਨੇ ਜਾਂ ਭਾਰਤੀ ਨੇ, ਉਹਨਾਂ ਨੂੰ ਉੱਥੋਂ ਫੜ ਕੇ ਜਿਹੜਾ ਉਹ ਕੱਢਿਆ ਜਾ ਰਿਹਾ ਆ, ਦੇਸ਼ ਨਿਕਾਲਾ ਜਿਹੜਾ ਉਹ ਦਿੱਤਾ ਜਾ ਰਿਹਾ ਹੈ। ਆਪਾਂ ਨੂੰ ਵੀ ਪਤਾ ਆ ਕਿ ਬਹੁਤ ਸਾਰੇ ਭਾਰਤੀ ਜਿਹੜੇ ਆ ਉਹ ਗੈਰ ਕਾਨੂੰਨੀ ਤਰੀਕੇ ਦੇ ਨਾਲ ਮੈਕਸੀਕੋ ਦੇ ਜੰਗਲਾਂ ਦੇ ਵਿੱਚ ਸੱਪ ਸੂਏ ਮਿੱਧਦੇ ਹੋਏ, ਭੁੱਖੇ ਰਹਿ ਕੇ, ਚਾਲੀ ਚਾਲੀ ਲੱਖ ਰੁਪਈਆ ਲਾ ਕੇ, ਕੰਧਾਂ ਟੱਪ ਕੇ ਅਮਰੀਕਾ ਦੇ ਵਿੱਚ ਐਂਟਰ ਹੋਏ ਸੀ ਆਪਣੇ ਚੰਗੇ ਭਵਿੱਖ ਲਈ। ਸੋ ਟਰੰਪ ਦੇ ਬਣਦਿਆਂ ਸਾਰ ਜਿਹੜੀ ਸਾਰੀ ਦੁਨੀਆ ਦੀ ਤਸਵੀਰ ਹੈ ਉਹ ਬਦਲਣੀ ਸ਼ੁਰੂ ਹੋ ਗਈ ਹੈ ਅਤੇ ਡੋਨਾਲਡ ਟਰੰਪ ਸਰਪੰਚ ਬਣਦਿਆਂ ਸਾਰ ਹੀ ਉਹਨਾਂ ਨੇ ਜਿਹੜਾ ਆ ਗਵਾਂਢੀ ਦੇਸ਼ ਕੈਨੇਡਾ, ਜਿਹੜਾ ਕਿ ਇੱਕ ਸ਼ਾਂਤੀਪੂਰਵਕ ਦੇਸ਼ ਹੈ, ਉਸ ਨੂੰ ਵੀ ਉਹਦੀਆਂ ਵੱਖਾਂ ਵੱਖੀਆਂ ਵੱਲ ਨੂੰ ਵੀ ਜਿਹੜੇ ਘਸੁੰਨ ਆ ਉਹ ਵੱਟੇ ਜਾ ਰਹੇ ਨੇ। ਅਤੇ ਟਰੂਡੋ ਸਾਹਿਬ ਦੋ ਤਿੰਨ ਦਿਨ, ਮਿਸਟਰ ਟਰੂਡੋ ਜੀ ਜਿਹੜੇ ਕੈਨੇਡਾ ਦੇ ਪ੍ਰਧਾਨ ਮੰਤਰੀ ਨੇ, ਭਾਵੇਂ ਕਿ ਉਹਨਾਂ ਨੇ ਅਸਤੀਫਾ ਦਿੱਤਾ ਹੋਇਆ ਹੈ, ਪਰ ਉਹ ਮਾਰਚ ਤੱਕ ਜਿਹੜਾ ਆ ਉਹ ਕੈਨੇਡਾ ਦੇ ਪ੍ਰਧਾਨ ਮੰਤਰੀ ਬਣੇ ਰਹਿਣਗੇ। ਉਹਨਾਂ ਨੇ ਵੀ ਟਰੰਪ ਦੇ ਨਾਲ ਫੋਨ 'ਤੇ ਗੱਲ ਕਰਨੀ ਚਾਹੀ, ਪਰ ਅੱਗਿਓਂ ਕਿਸੇ ਨੇ, ਟਰੂਡੋ ਸਾਹਿਬ ਦੱਸਦੇ ਆ ਕਿ ਫੋਨ ਨਹੀਂ ਚੱਕਿਆ, ਨਾ ਉਹਨਾਂ ਦੀ ਕੈਬਨਿਟ ਵੱਲੋਂ ਬੈਕ ਕਾਲ ਕੀਤੀ ਗਈ। ਸੋ ਬਹੁਤ ਸਾਰਾ ਟੈਕਸ ਦਾ ਜਿਹੜਾ ਆਦਾਨ ਪ੍ਰਦਾਨ ਹੈ ਉਹ ਵੀ ਟਰੰਪ ਵੱਲੋਂ ਟੈਰਿਫ ਲਾ ਕੇ ਕੈਨੇਡਾ ਦੀਆਂ ਵਸਤੂਆਂ ਦੇ ਉੱਪਰ, ਅਤੇ ਇੱਕ ਮਹਿੰਗਾਈ ਯਾਨੀ ਕਿ ਜਿਹੜੀ ਹੈ ਉਹ ਇਸ ਦੇ ਨਾਲ ਵੱਧ ਸਕਦੀ ਹੈ, ਭਾਵੇਂ ਕਿ ਲੰਘੇ ਕੱਲ੍ਹ ਇੱਕ ਮਹੀਨੇ ਵਾਸਤੇ ਹਾਲੇ ਟੈਰਿਫ ਦੇ ਉੱਪਰ ਜਿਹੜੀ ਆ ਉਹ ਰੋਕ ਲਾ ਦਿੱਤੀ ਗਈ ਹੈ, ਕਿਉਂਕਿ ਉਸ ਦੇ ਨਾਲ ਬਹੁਤ ਸਾਰੀਆਂ ਨੌਕਰੀਆਂ ਜਿਹੜੀਆਂ ਉਹ ਵੀ ਜਾਣ ਦਾ ਜਿਹੜਾ ਖਦਸ਼ਾ ਸੀ। ਅਤੇ ਕੈਨੇਡਾ ਦੇ ਵਿੱਚ ਗਰੋਸਰੀ ਸਟੋਰਾਂ ਦੇ ਉੱਤੇ ਮਿਸਟਰ ਟਰੰਪ ਦਾ ਜਿਹੜਾ ਆ ਬੜਾ ਤਿੱਖਾ ਵਿਰੋਧ ਹੋ ਰਿਹਾ ਹੈ ਅਤੇ ਕੈਨੇਡਾ ਦੇ ਐਮ ਪੀ ਜਿਹੜੇ ਆ ਉਹ ਵਾਰ-ਵਾਰ ਆਪਣੇ ਲੋਕਾਂ ਨੂੰ, ਕੈਨੇਡਾ ਦੇ ਵਾਸੀਆਂ ਨੂੰ ਅਪੀਲ ਕਰ ਰਹੇ ਆ ਕਿ ਵੱਧ ਤੋਂ ਵੱਧ ਜਿਹੜੀ ਕੈਨੇਡਾ ਦੀਆਂ ਵਸਤੂਆਂ ਨੇ ਉਹਨਾਂ ਨੂੰ ਹੀ ਖਰੀਦਿਆ ਜਾਵੇ, ਬਾਹਰਲੀਆਂ ਕੰਟਰੀਆਂ 'ਚੋਂ ਆ ਰਹੀਆਂ ਵਸਤੂਆਂ ਨੂੰ ਘੱਟ ਖਰੀਦਿਆ ਜਾਵੇ। ਉਹ ਵਾਰ-ਵਾਰ ਬੇਨਤੀਆਂ ਕਰ ਰਹੇ ਨੇ। ਸੋ ਡੋਨਾਲਡ ਟਰੰਪ ਜਿਹੜਾ ਆ, ਉਹਨੇ ਕੈਨੇਡਾ ਦੇ ਨਾਲ ਨਾਲ ਚੀਨ ਦੀਆਂ ਲੱਤਾਂ ਦੇ ਵਿੱਚ ਵੀ ਲੱਤਾਂ ਫਸਾ ਕੇ ਉਹਨੂੰ ਕੜੱਲਾਂ ਚਾੜ੍ਹੀਆਂ ਨੇ। ਸੋ ਆਉਣ ਵਾਲੇ ਦਿਨਾਂ ਦੇ ਵਿੱਚ ਦੇਖਦੇ ਹਾਂ ਕਿ ਟਰੰਪ ਵੱਲੋਂ ਕੀਤੇ ਜਾ ਰਹੇ ਜਾਂ ਲਏ ਜਾ ਰਹੇ ਐਕਸ਼ਨ ਜਿਹੜਾ ਆ, ਇਹਦਾ ਕਿੰਨਾ ਕੁ ਵਿਰੋਧ ਜਿਹੜਾ ਦੁਨੀਆ ਭਰ ਦੇ ਵਿੱਚ ਵੇਖਣ ਨੂੰ ਮਿਲਦਾ ਆ। ਅੱਜ ਦੁਪਹਿਰ ਦੇ ਤੱਕ ਸੀ ਸੈਵਨਟੀ ਰਾਹੀਂ ਭਾਰਤੀਆਂ ਨੂੰ ਜਿਹੜਾ ਆ ਉਹ ਸ੍ਰੀ ਅੰਮ੍ਰਿਤਸਰ ਏਅਰਪੋਰਟ 'ਤੇ ਲਿਆਂਦਾ ਜਾਏਗਾ। ਪੁਲਿਸ ਵੱਲੋਂ ਜਿਹੜਾ ਉਹ ਸਖਤ ਪ੍ਰਬੰਧ ਜਿਹੜੇ ਉਹ ਕੀਤੇ ਗਏ ਨੇ ਅਤੇ ਡੋਨਾਲਡ ਟਰੰਪ ਜਿਹੜਾ ਹੈ, ਜੋ ਉਹਨੇ ਕਿਹਾ ਸੀ ਉਹ ਕਰਨ ਦੇ ਮੂਡ ਦੇ ਵਿੱਚ ਹੈ ਕਿ ਮੈਂ ਜਿੰਨੇ ਵੀ ਗੈਰ ਕਾਨੂੰਨੀ ਤਰੀਕੇ ਦੇ ਨਾਲ ਅਮਰੀਕਾ ਦੇ ਵਿੱਚ ਰਹਿ ਰਹੇ ਨੇ ਲੋਕ, ਉਹਨਾਂ ਨੂੰ ਬਾਹਰ ਕੱਢਾਂਗਾ। ਸੋ ਇਸ ਦੀ ਉਸਨੇ ਸ਼ੁਰੂਆਤ ਜਿਹੜੀ ਹੈ ਉਹ ਕਰ ਦਿੱਤੀ ਹੈ ਅਤੇ ਅੱਜ ਦੋ ਸੌ ਪੰਜ ਭਾਰਤੀਆਂ ਨੂੰ ਜਿਹੜਾ ਆ ਉਹ ਸ੍ਰੀ ਗੁਰੂ ਰਾਮਦਾਸ ਏਅਰਪੋਰਟ ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ ਇਹ ਇੱਕ ਫੌਜੀ ਜਹਾਜ਼ ਦੇ ਰਾਹੀਂ ਲਿਆਂਦਾ ਜਾ ਰਿਹਾ ਆ। ਦੋ ਸੌ ਪੰਜ ਭਾਰਤੀਆਂ ਦੇ ਵਿੱਚੋਂ ਕੁਝ ਲਿਸਟ ਜਿਹੜੀ ਆਈ ਹੈ ਉਹਦੇ ਵਿੱਚ ਤੀਹ ਪੰਜਾਬ ਦੇ ਨਾਲ ਸੰਬੰਧਿਤ ਨੇ, ਤੇਤੀ ਦੇ ਲਗਭਗ ਹਰਿਆਣਾ ਅਤੇ ਦੋ ਚੰਡੀਗੜ੍ਹ ਦੇ ਨੇ, ਤੇਤੀ ਕੀ ਲਗਭਗ ਜਿਹੜੇ ਉਹ ਗੁਜਰਾਤ ਦੇ ਨੇ ਅਤੇ ਕੁਝ ਲੜਕੀਆਂ ਦੋ ਤੋਂ ਤਿੰਨ ਅਤੇ ਕੁਝ ਬੱਚੇ ਜਿਹੜੇ ਆ ਉਹ ਵੀ ਇਸ ਦੇ ਵਿੱਚ ਸ਼ਾਮਲ ਨੇ। ਸੋ ਕਿਉਂਕਿ ਆਪਣੇ ਚੰਗੇ ਭਵਿੱਖ ਲਈ ਬਹੁਤ ਸਾਰਾ ਪੈਸਾ ਖਰਚ ਕੇ ਜਿਹੜੇ ਲੋਕ ਉੱਥੇ ਗਏ ਸਨ ਗੈਰ ਕਾਨੂੰਨੀ ਤਰੀਕੇ ਦੇ ਨਾਲ, ਭਾਵੇਂ ਕਿ ਇਹ ਤਰੀਕਾ ਜਿਹੜਾ ਬਹੁਤ ਗਲਤ ਸੀ, ਪਰ ਫਿਰ ਵੀ ਉਹ ਏਡੇ ਵੱਡੇ ਰਿਸਕ ਲੈ ਕੇ ਜਿਹੜੇ ਆ ਉਹ ਅਮਰੀਕਾ ਪਹੁੰਚੇ ਸਨ। ਬਹੁਤਿਆਂ ਦਾ ਤਾਂ ਅਜੇ ਤੱਕ ਜਿਹੜਾ ਉਹ ਕਰਜ਼ਾ ਨਹੀਂ ਲੱਥਾ ਹੋਏਗਾ ਅਤੇ ਇਹਦੇ ਚੱਲਦਿਆਂ ਹੀ ਟਰੰਪ ਸਾਹਿਬ ਜਿਹੜੇ ਆ ਉਹ ਉੱਥੋਂ ਦੇ ਰਾਸ਼ਟਰਪਤੀ ਬਣ ਗਏ ਨੇ ਅਤੇ ਉਹਨਾਂ ਨੇ ਭਾਰਤੀਆਂ ਨੂੰ ਜਿਹੜਾ ਦੇਸ਼ ਨਿਕਾਲਾ ਦੇਣਾ ਸ਼ੁਰੂ ਕਰ ਦਿੱਤਾ ਹੈ। ਸੋ ਆਉਣ ਵਾਲੇ ਦਿਨਾਂ ਦੇ ਵਿੱਚ ਦੇਖਦੇ ਹਾਂ। ਸੋ ਕੁੱਲ ਮਿਲਾ ਕੇ ਯੂ ਐਸ ਏ ਵੱਲੋਂ ਜਿਹੜੇ ਆ ਕਾਫੀ ਕਾਨੂੰਨ ਜਿਹੜੇ ਉਹ ਸਖਤ ਕੀਤੇ ਜਾ ਰਹੇ ਆ ਅਤੇ ਲੱਗਦਾ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਆ ਉਹ ਇਹ ਕਾਨੂੰਨ ਜਿਹੜੇ ਲਾਗੂ ਹੋ ਜਾਣਗੇ ਅਤੇ ਬਹੁਤ ਸਾਰੇ ਭਾਰਤੀਆਂ ਨੂੰ ਜਿਹੜਾ ਆ ਉਹ ਟਰੰਪ ਵੱਲੋਂ ਦੇਸ਼ ਨਿਕਾਲਾ ਹੋਰ ਦਿੱਤਾ ਜਾਏਗਾ। ਅਤੇ ਰੱਬ ਅੱਗੇ ਅਰਦਾਸ ਕਰਦੇ ਹਾਂ ਕਿ ਜਿੱਥੇ ਜਿੱਥੇ ਵੀ ਸਾਡੇ ਪੰਜਾਬੀ ਭਰਾ ਵੱਸਦੇ ਆ ਉਹ ਚੜ੍ਹਦੀ ਕਲਾ ਦੇ ਵਿੱਚ ਰਹਿਣ ਔਰ ਹਮੇਸ਼ਾ ਹੱਕ ਸੱਚ ਦੀ ਮਿਹਨਤ ਜਿਹੜੀ ਆ ਉਹ ਕਰਦੇ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਗੁਰ ਪੂਰੇ
ਹਾਂਜੀ, ਅੱਜ ਗੱਲਾਂ ਕਰਾਂਗੇ ਜੀ ਆਪਾਂ ਡੋਨਾਲਡ ਟਰੰਪ ਵੱਲੋਂ ਜਿਹੜਾ ਭਾਰਤੀਆਂ ਨੂੰ ਦੇਸ਼ ਨਿਕਾਲਾ ਦਿੱਤਾ ਜਾ ਰਿਹਾ ਹੈ। ਬਹੁਤ ਜਲਦੀ ਬਣਦੇ ਸਾਰ ਡੋਨਾਲਡ ਟਰੰਪ ਜਿਹੜੇ ਨੇ ਉਹ ਐਕਸ਼ਨ ਮੂਡ ਦੇ ਵਿੱਚ ਨੇ ਅਤੇ ਸੀ ਸੈਵਨਟੀਨ ਜਹਾਜ਼ ਦੇ ਰਾਹੀਂ, ਜੋ ਅਮਰੀਕਾ ਦੇ ਆ ਫੌਜੀ ਜਹਾਜ਼ ਹੈਗਾ, ਉਸ ਦੇ ਰਾਹੀਂ ਅਮਰੀਕਾ ਤੋਂ ਸ੍ਰੀ ਗੁਰੂ ਰਾਮਦਾਸ ਏਅਰਪੋਰਟ ਸ੍ਰੀ ਅੰਮ੍ਰਿਤਸਰ ਸਾਹਿਬ ਅੱਜ ਉਹਨਾਂ ਨੂੰ ਭਾਰਤੀਆਂ ਨੂੰ ਦੋ ਸੌ ਪੰਜ ਭਾਰਤੀਆਂ ਨੂੰ ਜਿਹੜਾ ਆ ਉਹ ਇੱਥੇ।